ਛੁੱਟੀ ਵਾਲੇ ਦਿਨ ਦਾ ਵੀ ਪੰਗਾ ਹੀ ਹੈ ਇੱਕ ਤਾਂ। ਹੈਂ, ਮੁਲਾਜ਼ਮ ਕਾਹਦੇ ਬਣ ਗਏ ਹੁਣ, ਛੁੱਟੀ ਐ ਨਹੀਂ ਲੰਘਦੀ ਵਿਹਲੇ ਬੰਦਿਆਂ ਦੀ।
ਹੋਰ ਬੰਤ, ਕੀ ਕਰੀ ਜਾਨਾ?
ਉਹ ਠੀਕ ਆ ਭਾਈ, ਠੀਕ ਆ ਤੂੰ?
ਕੀ ਗੱਲ, ਅੱਜ ਇੱਥੇ ਬੈਠਿਆ ਮੰਜਾ ਡਾਹ ਕੇ?
ਉਹ ਛੁੱਟੀ ਤੀ ਅੱਜ, ਫਿਰ ਹੁਣ ਨੌਕਰੀ ਤੋਂ ਟਾਈਮ ਪਾਸ ਹੁੰਦਾ ਨਹੀਂ, ਤੈਨੂੰ ਪਤਾ ਮੁਲਾਜ਼ਮਾਂ ਦਾ।
ਨੌਕਰੀ?
ਹੋਰ ਹੁਣ।
ਕਿਹੜੀ ਨੌਕਰੀ?
ਨੌਕਰੀ ਮਿਲ ਗਈ ਮੈਨੂੰ, ਉਦੋਂ ਤਾਂ ਪਿੰਡ ਵਾਲਿਆਂ ਦਾ ਬੇੜਾ ਬਹਿ ਗਿਆ, ਹਰਾਤਾ ਮੈਂ।
ਤੈਨੂੰ ਨੌਕਰੀ ਮਿਲ ਗਈ?
ਸਰਕਾਰੀ ਨੌਕਰੀ ਮਿਲ ਗਈ ਮੈਨੂੰ।
ਸਰਕਾਰੀ ਨੌਕਰੀ ਤੈਨੂੰ?
ਲੈ ਕਿਉਂ, ਮਾੜਾ ਮੈਂ ਕਿਸੇ ਪੱਖੋਂ?
ਤੈਨੂੰ ਕਾਹਦੇ 'ਚ ਨੌਕਰੀ ਮਿਲ ਗਈ?
ਸਰਕਾਰੀ ਮਿਲੀ ਆ ਮੈਨੂੰ, ਮੁਲਾਜ਼ਮ ਆਂ ਮੈਂ।
ਅੱਛਾ।
ਹਾਂ।
ਕਿਹੜੀ ਪੋਸਟ ਹੈ?
ਐ ਨਹੀਂ ਪਤਾ ਨਾ, ਨਰੇਗਾ ਚ ਆਂ ਮੈਂ।
ਨਰੇਗਾ ਕੀ ਹੁੰਦਾ ਇਹ?
ਆ ਸੜਕਾਂ ਤੇ ਸਫਾਈ ਸਫੂਈ ਕਰਨੀ, ਟੋਬਿਆਂ ਤੇ ਸਫਾਈ ਕਰਨੀ।
ਅੱਛਾ।
ਹਾਂ।
ਉਸ 'ਚ ਤੈਨੂੰ ਸਰਕਾਰੀ ਨੌਕਰੀ ਮਿਲ ਗਈ?
ਸਰਕਾਰੀ, ਹੋਰ 9 ਵਜੇ ਜਾਣਾ, 4 ਵਜੇ ਛੁੱਟੀ ਹੈ, 2 ਘੰਟੇ ਦੁਪਹਿਰੇ ਛੁੱਟੀ ਹੈ ਮੈਨੂੰ।
ਫਿਰ ਤਾਂ ਤੇਰੀ ਤਨਖਾਹ ਵੀ ਖਾਸੀ ਹੋਣੀ।
ਤਨਖਾਹ ਮੇਰੇ ਹਿਸਾਬ ਨਾਲ 300 ਰੁਪਈਆ ਇੱਕ ਦਿਨ ਦਾ।
ਅੱਛਾ।
ਹਾਂ, ਦੇਖ ਮੇਰੀ ਗੱਲ ਸੁਣ।
ਹਾਂ।
ਹੁਣ ਨੌਕਰੀ ਮਿਲ ਗਈ, ਦੇਖ ਪਹਿਲਾਂ ਭਾਈ ਵੋਟਾਂ 'ਚ ਲੋਕਾਂ ਦਾ ਬੇੜਾ ਬਹਿ ਗਿਆ, ਹਰਾਤਾ ਮੈਂ, ਹੈਂ। ਹੁਣ ਮੈਂ ਚੱਲ ਮਹਾਂ ਨੌਕਰੀ ਮਿਲ ਗਈ, ਆਪਦੇ ਸ਼ੌਂਕ ਪੂਰੇ ਕਰ ਲੂੰਗਾ। ਹੁਣ ਜਾਇਆ ਕਰੂੰ ਕਲੱਬ 'ਚ ਮੈਂ, ਹੁਣ ਲਾਊਂ ਠੁਮਕੇ।
ਨਾ ਵਧੀਆ ਗੱਲ ਆ, ਤੈਨੂੰ ਪਰ ਮੈਨੂੰ ਨਾ ਬੰਤ ਯਕੀਨ ਜਿਹਾ ਨੀ ਹੁੰਦਾ ਵੀ ਤੈਨੂੰ ਨੌਕਰੀ ਮਿਲ ਗਈ।
ਤਨਖਾਹ ਨਹੀਂ ਹਜੇ ਪਈ, ਪਾਈ ਜਾਣ ਦੇ ਤਨਖਾਹ। ਲੈ, ਯਕੀਨ ਨੂੰ ਕੀ ਹੈ, ਤੂੰ ਭਰ ਦੇ ਫਾਰਮ ਤਾਂ ਤੈਨੂੰ ਮਿਲ ਜੂ।
ਹੈਂ?
ਹੋਰ ਹੁਣ ਬੱਠਲ ਤੇ ਨਾਂ ਲਿਖਾ ਦੀਂ ਆਪਦਾ।
ਵੈਸੇ ਤੂੰ ਉੱਥੇ ਕਰਨਾ ਕੀ ਹੁੰਦਾ? ਕਰਦਾ ਕੀ ਆ ਸਾਰਾ ਦਿਨ?
ਮੈਂ ਤਾਂ ਉੱਥੇ ਕੁਛ ਨਹੀਂ ਕਰਨਾ, ਕਹੀ ਕੁਹੀ ਓ ਚਲਾਉਣੀ ਆ। ਬੜਾ ਸੌਖਾ ਕੰਮ ਆ, ਜੇ ਤੈਂ ਲੱਗਣਾ ਨੌਕਰੀ ਤੈਨੂੰ ਬੱਠਲ ਤੇ ਤੜਕੇ ਨਾਂ ਲਿਖਾ ਲਿਆਉਣਾ ਤੇਰਾ।
ਅੱਛਾ।
ਹਾਂ, Babbal Kaur ਬੱਠਲ ਤੇ ਲਿਖਾ ਦੂੰ।
ਜਨਾਨੀਆਂ ਨੂੰ ਵੀ ਰੱਖਦੇ ਨੇ?
ਹੋਰ ਹੁਣ ਕੀ ਨਾ, ਬੱਠਲ ਹੀ ਚੱਕਣੇ ਨੇ, ਤੁਸੀਂ ਨਾ ਉੱਥੇ ਸਫਾਈ ਓ ਕਰਨੀ ਆ।
ਹੋਰ ਕੀ ਕਰਨਾ ਪੈਂਦਾ ਨੌਕਰੀ 'ਚ?
ਹੋਰ ਬਸ ਸਫਾਈ ਆ, ਬਸ ਆਪਦਾ ਪੈ ਜਾਓ, ਰੋਟੀ ਖਾਓ ਪੀਓ। ਚੱਲ ਤੂੰ ਹੋਰ ਦੱਸ।
ਹੋਰ ਤਾਂ ਬਸ ਠੀਕ ਆ। ਅੱਛਾ, ਐਤਵਾਰ ਨੂੰ ਫਿਰ ਛੁੱਟੀ ਹੁੰਦੀ ਆ?
ਐਤਵਾਰ ਦੀ ਛੁੱਟੀ ਮੁਲਾਜ਼ਮਾਂ ਨੂੰ।
ਤੇਰਾ ਤਾਂ ਵਧੀਆ ਕੰਮ ਲੋਟ ਆ ਗਿਆ। ਫਿਰ ਹੁਣ ਵੋਟਾਂ ਵੂਟਾਂ ਬਾਰੇ ਕੀ ਵਿਚਾਰ ਆ, ਦੁਬਾਰਾ ਖੜੇਗਾ ਕਿ ਨਾ?
ਭਾਈ ਆਪਾਂ ਨਹੀਂ, ਨਾ, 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 ਆਪਾਂ ਨਹੀਂ ਰਿਸਕ ਲੈਂਦੇ। ਪਹਿਲਾਂ ਦੇਖ ਲੈ ਕੀ ਮਾੜਾ ਹਾਲ ਹੋਇਆ ਮੇਰਾ, ਮੈਂ ਤਾਂ ਬਚ ਗਿਆ, ਮੈਂ ਤਾਂ ਐਂ ਮੈਂ ਊਂ ਨਾ ਮੈਂ ਕੁਛ ਖਾ ਜਾ, ਮੈਂ ਤਾਂ ਬੌਲਾ ਹੋ ਗਿਆ ਸੀ ਕਈ ਦਿਨ ਤਾਂ।
ਲੈ ਫੇਰ ਕੀ ਆ, 5 ਸਾਲ ਬਾਅਦ ਫੇਰ ਖੜ ਜੀਂ।
ਨਾ, ਨਾ, ਮੈਂ ਰਿਸਕ ਹੀ ਨਹੀਂ ਲੈਂਦਾ।
ਲੈ ਹੁਣ ਨੌਕਰੀ ਤਾਂ ਲੱਗਿਆ ਹੋਇਆ।
ਨੌਕਰੀ?
ਨਾਲੇ ਖੜ ਜੀਂ, ਜੇ ਜਿੱਤ ਗਿਆ ਫੇਰ?
ਪਹਿਲਾਂ ਜਿੱਤਣ ਤੇ ਕੀ ਹੋ ਗਿਆ, ਦੇਖ ਲੈ, ਹਰਾਤਾ ਲੋਕਾਂ ਨੇ, ਬੇੜਾ ਬਹਿ ਗਿਆ ਲੋਕਾਂ ਦਾ।
ਬਾਈ, ਲੋਕਾਂ ਦੇ ਵਿੱਚ ਮੈਨੂੰ ਤਾਂ ਨਾ ਦੇਖ ਕੇ, ਮੈਂ ਤਾਂ ਤੈਨੂੰ ਵੋਟ ਪਾ ਕੇ ਆਈ
ਬਾਈ ਆ। ਸਵਾਦ ਲੈਂਦੇ ਨੇ ਲੋਕ, ਤੂੰ ਕੀ ਪਤਾ ਲਿਆ, ਮੈਂ ਤਾਂ ਕਿੰਨੇ ਦਿਨ ਤਾਂ ਮੈਂ ਦਾਖਲ ਰਿਹਾ, ਉਦੋਂ ਬੌਲਾ ਹੋ ਗਿਆ ਸੀ ਮੈਂ ਤਾਂ ਵੋਟਾਂ ਤੋਂ ਬਾਅਦ ਜਦੋਂ ਹਾਰ ਗਿਆ ਮੈਂ।
ਅੱਛਾ।
ਹੋਰ ਹੁਣ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਚਮਚਾ
ਮੈਂ ਤਾਂ ਦੋ ਤਿੰਨ ਵਾਰੀ ਆ ਕੇ ਗੇਟ ਤੋਂ ਮੁੜ ਗਈ ਆਂ, ਗੇਟ ਲੱਗਿਆ ਹੁੰਦਾ ਦੇਖ ਕੇ ਮੁੜ ਜਾਨੀ ਆ। ਮੈਂ ਕਿਹਾ ਬਾਈ ਕਿਤੇ ਕੰਮ ਗਿਆ ਹੋਣਾ।
ਚਮਚਾ ਨਾਲ ਪਾਣੀ ਪੈਂਦਾ ਰਿਹਾ ਮੇਰੇ ਤਾਂ ਮੂੰਹ 'ਚ।
ਓਹੋ।
ਹੋਰ ਹੁਣ ਮੈਂ ਤਾਂ ਰੋਟੀ ਨਹੀਂ ਮੇਰੇ ਲੰਘੀ, ਮੈਂ ਤਾਂ ਰੱਬ ਨੇ ਬਚਾ ਲਿਆ ਉਦੋਂ।
ਚੱਲ ਬੰਤ, ਰੋ ਨਾ ਹੁਣ, ਰੋਣ ਨਾਲ ਕੀ ਬਣਦਾ? ਹੁਣ ਤਾਂ ਸੁੱਖ ਨਾਲ ਤੈਨੂੰ ਨੌਕਰੀ ਮਿਲ ਗਈ। ਬਾਈ ਦੇਖ, ਨਾਲੇ ਮੈਨੂੰ ਨਾ ਕਹਿ, ਮੈਂ ਤੈਨੂੰ ਵੋਟ ਪਾਈ ਤੀ।
ਹੁਣ ਅਜੇ ਤੱਕ ਕੋਈ ਮੇਰੇ ਬਾਰ ਤੇ ਵੋਟਾਂ ਵਾਲਾ, ਮੈਂ ਕਿਸੇ ਨੂੰ ਵੀ ਨਹੀਂ ਪਾਉਂਦਾ।
ਉਹ ਤਾਂ ਚੱਲ ਗੱਲ ਤੇਰੀ ਠੀਕ ਆ।
ਮੈਂ ਤਾਂ ਨੌਕਰੀ ਤੇ, ਮੈਂ ਤਾਂ ਰਾਜਾ ਆਪਦੇ ਘਰੇ।
ਦੇਖ, ਇੱਕ ਵੋਟ ਤੂੰ ਪਾ ਕੇ ਆਇਆ।
ਹਾਂ।
ਇੱਕ ਤੂੰ ਪੈਸੇ ਦੇ ਕੇ ਪਵਾਈ।
ਹਾਂ, ਦਿਹਾੜੀ ਤੇ ਪਵਾਈ ਸੀ ਇੱਕ ਵੋਟ।
ਹਾਂ, ਜਿਹੜੀ ਤੀਸਰੀ ਵੋਟ ਸੀ, ਉਹ ਮੇਰੀ ਸੀ।
ਹਾਂ। ਝੂਠ ਕਿਉਂ ਬੋਲਦੀ ਆਂ ਬੇਈਮਾਨ?
ਲੈ ਹੈ।
ਫੋਟੋ ਆਉਂਦੀ ਆ ਉੱਥੇ, ਫੋਟੋ। ਹਾਂ।
ਬਾਈ, ਫਿਰ ਤੈਨੂੰ ਦਿਖੀ ਨਹੀਂ ਸਮਾਰ ਕੇ।
ਲੈ ਲੈ, ਇਹ ਕੀ ਨਿਗਾਹ ਹੋਰ। ਉਹ ਤਾਂ ਕੋਈ ਭੁੱਲਾ ਭਟਕਾ ਪਾ ਗਿਆ, ਚੱਲ। ਉਹਦਾ
ਫਿਰ ਮੇਰੀ ਗਿਣੀ ਨਹੀਂ ਹੋਣੀ? ਮੇਰੀ ਵੋਟ ਹੀ ਨਹੀਂ ਗਿਣੀ ਹੈਗੀ ਕਿਸੇ ਨੇ।
ਮੈਂ ਗਿਣਤੀ ਕਰਾਈ ਆ ਲੱਭੇ ਖੜ ਕੇ, ਤਿੰਨ ਤਾਂ ਵੋਟਾਂ 'ਚ ਗਿਣਤੀ ਨੂੰ ਨਾਲੇ ਕਿੱਡੇ ਕੁ ਕੰਮ ਤੀ।
ਲੈ ਬੰਤ, ਹੁਣ ਜੇ ਨਹੀਂ ਮੰਨਣਾ ਨਾ ਮੰਨ।
ਖੜੇ ਪੈਰ ਉਹਨਾਂ ਨੇ ਸਿੱਧਾ ਮੱਥੇ ਕਹਿਤਾ, ਮੂੰਹ ਤੇ ਮੈਨੂੰ ਕਹਦੇ ਤੂੰ ਹਾਰ ਗਿਆ, ਮੈਂ ਪਰਦੇ ਨਾਲ ਕਹਦੇ ਹੁੰਦੇ ਨੇ ਇਹੋ ਜਿਹੀ ਗੱਲ।
ਫਿਰ ਹੁਣ ਦੇਖ, ਤੇਰੇ ਟੱਬਰ ਦਾ ਸਭ ਤੋਂ ਪਹਿਲਾਂ ਕਸੂਰ ਹੈ, ਜਿਨ੍ਹਾਂ ਨੇ ਤੈਨੂੰ ਵੋਟ ਨਹੀਂ ਪਾਈ, ਉਹਨਾਂ ਨੂੰ ਕੱਢ ਗਾਲਾਂ।
ਮੈਂ ਤਾਂ ਸਾਰਿਆਂ ਨੂੰ ਕੱਢਦਾ, ਮੈਂ ਤਾਂ ਕਹਿਣਾ ਭੱਠਾ ਬਹਿ ਜੇ ਜਿਨ੍ਹਾਂ ਨੇ ਪਾਈ ਨਹੀਂ ਮੈਨੂੰ।
ਤੂੰ ਮੇਰੇ ਨਾਲ ਕਾਹਨੂੰ ਲੜੇ ਜਾਂਦਾ? ਮੈਂ ਤਾਂ ਫੇਰ ਵੀ ਤੇਰਾ ਹਾਲ ਪੁੱਛਣ ਆਈ ਆ।
ਲੈ, ਹਾਲ ਪੁੱਛਦੇ ਤੁਸੀਂ, ਤੁਸੀਂ ਜ਼ਖਮਾਂ ਤੇ ਨੂਣ ਭੁੱਕਦੇ ਹੋ। ਹੁਣ ਐ ਵੀ ਨੌਕਰੀ ਲੱਗ ਗਿਆ, ਚੱਲ ਹੁਣ ਜਾ ਆਉਣੇ, ਪਾਰਟੀ ਲੈ ਲਾਂਗੇ।
ਲੈ, ਮੈਨੂੰ ਤਾਂ ਹੁਣ ਪਤਾ ਲੱਗਿਆ ਨੌਕਰੀ ਲੱਗਿਆ।
ਹਾਂ, ਪਤਾ ਲੱਗਿਆ ਉਹ ਪਿੰਡ ਚੋਂ, ਪਿੰਡ ਚ ਤਾਂ ਮੂੰਹ ਦੀ ਪਈ ਆ ਵੀ ਨੌਕਰੀ ਮਿਲ ਗਈ ਬੰਤ ਨੂੰ।
ਜਾਂ ਫਿਰ ਹੁਣ ਪਾਰਟੀ।
ਲੈ, ਆਪੋ ਆ ਗਈ ਨਾ ਉਹੀ ਗੱਲ।
ਹੁਣ ਮੂੰਹ ਤਾਂ ਮਿੱਠਾ ਕਰਾ ਦੇ ਫਿਰ, ਜੇ ਨੌਕਰੀ ਲੱਗ ਗਿਆ।
ਤਨਖਾਹ ਪੈ ਜਾਣ ਦੇ ਉਹਦੇ ਭਾਈ, ਮੰਦਾਣਾ ਵੰਡੂਗਾ ਮੈਂ 20 ਰੁਪਈਆਂ ਦਾ ਉਹਦੇ ਅੱਜ।
ਲੈ, ਤੂੰ ਤਾਂ ਜਮਾ ਹੀ ਕੰਜੂਸ ਐ।
ਕਿਉਂ ਕੰਜੂਸ? ਮੈਂ ਨਹੀਂ ਆਪਦਾ ਘਰ ਜੋੜਨਾ?
ਲੈ, ਹੁਣ ਨੌਕਰੀ ਲੱਗ ਗਿਆ, ਜਦ ਤਨਖਾਹ ਆਊਗੀ ਜਦ ਦੇਖੀ ਜਾਊਗੀ।
ਹਾਂ, ਫਿਰ ਕਲੱਬ 'ਚ ਵੀ ਜਾਣਾ, ਠੁਮਕੇ ਵੀ ਲਾਉਣੇ ਨੇ, ਕਿੰਨਾ ਖਰਚਾ ਆਊ, ਜਾਊਂਗਾ ਵੀ ਐਡੀ ਦੂਰ।
ਆਹੋ, ਹੁਣ ਜਿਹੜੇ ਕਮਾਏਗਾ ਤੂੰ ਕਲੱਬ 'ਚ ਉਡਾ ਦੀਂ।
ਲੈ ਫਿਰ ਹੋਰ ਮੈਂ ਕੀ ਕਰਨਾ, ਹੁਣ ਕਲੱਬ 'ਚ ਹੀ ਲਾਊਂ। ਆਪਦੇ ਤਾਂ ਸ਼ੌਂਕ ਪੁਗਾਈਏ, ਸਾਰੀ ਉਮਰ ਲੰਘ ਗਈ, ਕਦੇ ਹਾਰ ਗਏ ਵੋਟਾਂ 'ਚ, ਕਦੇ ਕੁਛ ਹੋ ਗਿਆ।
ਮੈਂ ਕਹਿੰਨੀ ਆ ਜਿਹੜੀ ਪਹਿਲੀ ਤਨਖਾਹ ਆਊਗੀ, ਗੋਡਿਆਂ ਦਾ ਇਲਾਜ ਕਰਾ ਲਾ, ਤੁਰਿਆ ਤਾਂ ਤੇਰੇ ਤੋਂ ਜਾਂਦਾ ਨਹੀਂ।
ਨਹੀਂ ਨਹੀਂ, ਗੋਡੇ ਗੂਡਿਆਂ ਦਾ ਕੁਛ ਨਹੀਂ ਹੋਇਆ। ਪਹਿਲਾਂ ਕਬਾੜ ਦਾ ਕੰਮ ਸ਼ੁਰੂ ਕਰਿਆ ਸੀ, ਉਹ ਤੋਂ ਵੀ ਮੈਂ ਫੇਲ ਹੋ ਗਿਆ ਸੀ।
ਫਿਰ ਬਾਈ ਫੇਲ ਹੋਣ ਵਾਲੇ ਕੰਮ ਕਰਦਾ।
ਚਲੋ ਕੋਈ ਨਾ, ਤਾਂ
ਉੱਥੋਂ ਵੀ ਜਿਹੜੇ ਕਮਾਂਦਾ ਹੋਣਾ, ਕੀ ਪਤਾ ਉਹ ਵੀ ਲੈ ਕੇ ਕਲੱਬ 'ਚ ਜਾਂਦਾ ਹੋਏਗਾ।
ਕਲੱਬ 'ਚ ਤਾਂ ਗਿਆ ਨਹੀਂ, ਜਾਣਾ ਹੈ, ਸ਼ੌਂਕ ਪੂਰਾ ਕਰਨਾ ਕਲੱਬ 'ਚ ਤਾਂ।
ਫਿਰ ਹੁਣ ਚਾਰ ਪੈਸੇ ਜੋੜ ਵੀ ਲੈ।
ਕੋਈ ਨਹੀਂ, ਤਨਖਾਹ ਆਊਗੀ, ਤਨਖਾਹ ਵੀ ਮੇਰੀ ਪਤਾ ਕਿੰਨੀ ਆਊ? 3000 ਰੁਪਇਆ ਤਨਖਾਹ ਆਊ ਮੇਰੀ।
ਆ ਕਿਸੇ ਨੇ ਨਹੀਂ ਤੈਨੂੰ ਪੁੱਛਣਾ। ਆ ਬੁਢਾਪੇ 'ਚ ਹੁਣ ਚਾਰ ਪੈਸੇ ਜੋੜ ਲੈ, ਕੰਮ ਆਣਗੇ।
ਪੈਨਸ਼ਨ ਲੱਗੂ ਮੋਟਾਪੇ 'ਚ ਤਾਂ ਮੇਰੀ ਹੁਣ। ਚੱਲ, ਉਹਦੇ ਵੀ ਫਾਰਮ ਭਰਤੇ ਮੈਂ ਤਾਂ।
ਅੱਛਾ।
ਹੋਰ ਹੁਣ ਬੁਢਾਪਾ ਪੈਨਸ਼ਨ ਲੱਗ ਜੂ ਮੇਰੀ, ਮੈਨੂੰ ਤਾਂ ਮੈਂ ਤਾਂ ਪੈਸਿਆਂ ਦੀ ਮਸ਼ੀਨ ਆ ਹੁਣ। ਪੈਸੇ ਹੀ ਪੈਸੇ ਮੇਰੇ ਕੋਲੇ ਤਾਂ, ਮੈਂ ਤਾਂ ਰਾਜਾ ਹਾਂ। ਆ ਬੈਠਾ ਟੌਰ ਨਾਲ ਅਮਰੂਦ ਥੱਲੇ, ਮੈਂ ਤਾਂ ਦਾਤਣ ਵੀ ਅਮਰੂਦ ਦੀ ਕਰਦਾ ਹੁਣ।
ਹੈਂ?
ਹੋਰ ਹੁਣ ਕਿਦਾ? ਪਰਸੋਂ ਦਾ ਲੱਗਿਆ ਮੈਂ, ਪਹਿਲਾਂ ਤਾਂ ਕਦੇ ਕਰੀ ਨਹੀਂ ਸੀ। ਹੌਸਲਾ ਹੋ ਗਿਆ ਪੈਸੇ ਦਾ।
ਬਾਹਲਾ ਗੰਦਾ ਤੂੰ ਤਾਂ।
ਹਾਂ, ਬਾਹਰੇ ਨਹਾ ਕੇ ਆਉਣਾ ਖੇਤ ਤੇ, ਆਪਾਂ ਤਾਂ ਹੁਣ ਰਾਜੇ ਬਣ ਗਏ ਬਸ।
ਅੱਛਾ ਫਿਰ। ਚੱਲ ਠੀਕ ਹੈ, ਮੈਂ ਵੀ ਦੇਖਾਂਗੀ ਜਿੱਥੇ ਤੂੰ ਨੌਕਰੀ ਕਰਦਾ ਨਾ।
ਹਾਂ।
ਮੈਂ ਵੀ ਸੋਚਦੀ ਆ, ਮੈਂ ਵੀ ਭਰ ਹੀ ਦੇਵਾਂ ਫਾਰਮ।
ਭਰ ਦੇ ਫਾਰਮ, ਮੈਂ ਭਰਾ ਦੂੰ ਤੜਕੇ ਬੋਲ।
ਫਿਰ ਆਪਾਂ ਇਕੱਠੇ ਹੀ ਜਾਇਆ ਕਰਾਂਗੇ ਨੌਕਰੀ ਤੇ।
ਬੱਠਲ ਹੀ ਚੱਕਣੇ ਨੇ ਤੇ ਚੱਕੀ ਜਾਇਆ ਕਰੀਂ।
ਹੋਰ ਕੀ ਕਰਨਾ ਹੁੰਦਾ ਭਲਾ?
ਬਸ ਸੜਕਾਂ ਤੇ ਸਾਫ਼ ਸਫਾਈ ਮਾੜੀ ਮੋਟੀ, ਕਿਤੇ ਟੋਬੇ ਤੇ ਗੰਦ ਮੰਦ ਆ, ਉੱਥੋਂ ਸਾਫ਼ ਸਫਾਈ, ਬਸ ਇਹੋ ਜਿਹਾ ਕੰਮ ਹੁੰਦਾ।
ਇਹੋ ਜਿਹਾ ਕੰਮ ਹੁੰਦਾ? ਮੈਨੂੰ ਤਾਂ ਲੱਗਦਾ ਤੈਨੂੰ ਕਿਤੇ ਲੇਬਰ ਲੂਬਰ ਤਾਂ ਨਹੀਂ ਰੱਖਿਆ ਉਹਨਾਂ ਨੇ।
ਲੇਬਰ ਨਹੀਂ, ਨਰੇਗਾ ਦਾ ਕੰਮ ਹੈ, ਸਰਕਾਰ ਵੱਲੋਂ ਆਉਂਦਾ ਇਹ ਕੰਮ ਸਾਨੂੰ।
ਅੱਛਾ।
ਕੰਮ ਬਹੁਤ ਵਧੀਆ ਭਾਈ, ਚੱਲ।
ਫਿਰ ਉਹਨਾਂ ਨੂੰ ਪਤਾ ਨਹੀਂ ਹੋਣਾ ਵੀ ਤੂੰ ਕਿਹੋ ਜਿਹਾ ਬੰਦਾ, ਤਾਂ ਹੀ ਰੱਖ ਲਿਆ।
ਬੰਦਾ ਤਾਂ ਹੁਣ ਪਤਾ ਹੀ ਹੁੰਦਾ ਵੀ ਬਈ।
ਜੇ ਉਹਨਾਂ ਨੂੰ ਪਤਾ ਲੱਗ ਜੇ ਭਲਾ ਵੀ ਤੂੰ ਵੋਟਾਂ 'ਚ ਹਾਰ ਗਿਆ, ਤੇਰੀ ਪਿੰਡ 'ਚ ਕਿਸੇ ਨਾਲ ਬਣੀ ਨਹੀਂ ਹੋਈ, ਮੈਨੂੰ ਲੱਗਦਾ ਤੈਨੂੰ ਕੱਢ ਨਾ ਦੇਣ।
ਨਾ, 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 ਨਾ।
ਮੈਨੂੰ ਲੱਗਦਾ ਬੰਤ ਬਾਈ ਫੇਰ ਉਹਨਾਂ ਨੂੰ ਤੇਰੇ ਕਰੈਕਟਰ ਬਾਰੇ ਨਹੀਂ ਪਤਾ। ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਤੂੰ ਪਿੰਡ 'ਚ ਖੜਿਆ ਸੀ, ਤੈਨੂੰ ਕਿਸੇ ਨੇ ਵੋਟ ਨਹੀਂ ਪਾਈ, ਤੇਰੀ ਪਿੰਡ 'ਚ ਕਿਸੇ ਨਾਲ ਬਣਦੀ ਨਹੀਂ।
ਹਾਂ।
ਮੈਨੂੰ ਲੱਗਦਾ ਤੈਨੂੰ ਉੱਥੋਂ ਵੀ ਕੱਢ ਦੇਣਗੇ।
ਓ ਕਾਲੇ ਮੂੰਹ ਵਾਲੀਏ, ਤੂੰ ਪਹਿਲਾਂ ਵੀ ਉਦੋਂ ਵੋਟਾਂ ਵੇਲੇ ਆਈ ਸੀ, ਉਦੋਂ ਮੈਂ ਹਾਰ ਗਿਆ। ਤੂੰ ਤਾਂ ਕੜਮੀ ਐ, ਜਾ ਭੱਜ ਉਰੋਂ ਮੇਰੇ ਘਰੋਂ ਭੱਜ।
ਕਿਉਂ, ਮੇਰਾ ਕਿਉਂ ਕਾਲਾ ਮੂੰਹ
ਫੇਰ ਮੈਨੂੰ ਨੌਕਰੀ ਤੋਂ ਕਢਾਏਂਗੀ, ਪਤਾ ਕਿ ਮੈਂ ਨੌਕਰੀ ਮਿਲੀ ਆ ਮੈਨੂੰ।
ਜੇ ਮੈਂ ਸੱਚ ਬੋਲਦੀ ਆ, ਤੈਨੂੰ ਕੌੜੀ ਲੱਗਦੀ ਆ।
ਤੂੰ ਕੱਡੀ ਕਾ ਗਈ, ਮੈਂ
ਪਹਿਲਾਂ ਤੈਨੇ ਰਸਗੁੱਲੇ ਨਹੀਂ ਪੁੱਛੇ, ਲੱਡੂ ਨਹੀਂ ਪੁੱਛੇ, ਨੌਕਰੀ ਲੱਗ ਗਿਆ, ਜੁੱਤੀ ਚੱਕ ਲਈ, ਦੱਸ।
ਜੁੱਤੀ ਚੱਕ ਲਈ, ਤੂੰ ਤਾਂ ਕੜਮੀ ਐ, ਤੇਰਾ ਕੀ ਹੱਕ ਆ ਉਰੇ ਆਉਣ ਦਾ ਸਾਡੇ ਘਰ?
ਮੈਂ ਤਾਂ ਤੈਨੂੰ ਵਧਾਈਆਂ ਦੇਣ ਆਈ ਆ ਵੀ ਤੂੰ ਨੌਕਰੀ ਲੱਗ ਗਿਆ।
ਪਿੰਡ ਤੋਂ ਭੇਜਦੇ ਨੇ ਤੈਨੂੰ ਲੋਕ ਵੀ ਜਾ ਕੇ ਦੇਖ ਕੇ ਆ ਵੀ ਨੌਕਰੀ ਲੱਗ ਗਿਆ।
ਪਹਿਲਾਂ ਵੀ ਮੈਂ ਤਾਂ ਰੋਕਿਆ ਸੀ ਵੀ ਨਾ ਖੜ, ਹਾਰ ਜਾਏਗਾ। ਤੂੰ ਮੰਨੀ ਆ ਮੇਰੀ?
ਕੋਈ ਸ਼ੈ ਨਹੀਂ ਮੈਨੂੰ ਨੌਕਰੀ ਤੋਂ ਕਢਾ ਦੂ ਕੋਈ। ਹਾਂ।
ਲੈ ਫਿਰ ਉਹ
ਉਦੋਂ ਤਾਂ ਬੇੜਾ ਬਹਿ ਗਿਆ, ਮੈਂ ਹਰਵਾਤਾ। ਮੇਰੇ ਪੈਰ ਦੀ ਮਿੱਟੀ ਚੱਕੀ, ਮੇਰੇ ਤੇ ਟੂਣੇ ਕਰਾਏ, ਮੇਰੇ ਕੁੜਤੇ ਚੋਂ ਚਾਰ ਤਵੀਤ ਨਿਕਲੇ ਉਦੋਂ ਵੋਟਾਂ ਵੇਲੇ।
ਲੈ ਦੱਸ,
ਪਤਾ ਨਹੀਂ ਕਿਹਦਾ ਬੇੜਾ ਬੈਠਾ, ਮੇਰਾ ਟੂਣਾ ਕਰਾਤਾ ਮੇਰੇ।
ਤੂੰ ਤਾਂ ਮੇਰੇ ਹੀ ਗਲ ਪੈ ਜਾਨਾ। ਮੈਂ ਤਾਂ ਊਂ ਗੱਲ ਕਰ ਰਹੀ ਆ ਵੀ ਜੇ ਨੌਕਰੀ ਤੋਂ ਨਿਕਲ ਗਿਆ ਫੇਰ?
ਮੈਂ ਤਾਂ ਕਿਸੇ ਤੋਂ ਚੀਜ਼ ਲੈ, ਤੂੰ ਵਗ ਜਾ ਉਰੋਂ, ਵਗ ਜਾ, ਮੈਂ ਤੈਨੂੰ ਦੱਸਤਾ, ਮੈਂ ਸਿਰ ਕੁੱਟ ਦੂੰ।
ਮੈਂ ਵੋਟਾਂ ਵੇਲੇ ਵੀ ਕਿਹਾ ਸੀ ਵੀ ਹਾਰ ਜਾਏਗਾ, ਨਾ ਖੜ, ਜਦ ਮੰਨਿਆ ਹੀ ਨਹੀਂ ਹੈਗਾ।
ਮੈਂ ਤਾਂ ਤੇਰੇ ਪੈਰ ਦੀ ਵੀ ਮਿੱਟੀ ਸਾਫ਼ ਕਰੂੰ, ਝਾੜੂ ਲਾਊਂ।
ਮੈਂ ਫੇਰ ਵੀ ਕਹਿਨੀ ਆ।
ਹਾਂ।
ਵੀ ਜੇ ਪਤਾ ਲੱਗ ਗਿਆ ਉੱਥੇ ਕਿਸੇ ਨੇ ਦੱਸਤਾ ਕਿਤੇ ਤੈਨੂੰ ਕੱਢ ਨਾ ਦੇਣ।
ਬੇੜਾ ਤਾਂ ਬੈਠੂ ਪਿੰਡ ਵਾਲਿਆਂ ਦੀ ਬੈਠੂ, ਚਾਹੇ ਕਿਸੇ ਦਾ ਬਹਿ ਜੇ, ਮੈਨੂੰ ਹਟਵਾਉਣਗੇ ਤਾਂ ਹੈਗੇ, ਪਰ ਮੈਂ ਨਹੀਂ ਹਟਦਾ, ਨਹੀਂ ਨੌਕਰੀ ਤੋਂ ਕੱਢ ਸਕਦਾ, ਚਾਰ ਪੜ੍ਹਿਆ ਹੋਇਆ ਮੈਂ। ਹਾਂ।
ਚੱਲ ਕੀ ਪਤਾ ਲੱਗਦਾ ਜੇ ਮੂਡ ਬਦਲ ਗਿਆ ਉਹਨਾਂ ਦਾ, ਕੱਢ ਕੇ ਤੇਰੀ ਥਾਂ ਕਿਸੇ ਹੋਰ ਨੂੰ ਰੱਖ ਲੈਣ। ਮੈਂ ਤਾਂ ਊਂ ਕਹਿਨੀ ਆ ਵੀ ਜੇ ਤੇਰੇ ਤੋਂ ਵਧੀਆ ਮਿਲ ਗਿਆ ਕੋਈ, ਕਿਤੇ ਉਹਨੂੰ ਰੱਖ ਲੈਣ, ਤੈਨੂੰ ਕੱਢ ਦੇਣ।
ਕੜਮੀਏ, ਜੁੱਤੀ ਮਾਰੂ ਸੱਚ, ਮੈਂ ਤਾਂ ਵਗ ਜਾ, ਵਗ ਜਾ, ਵਗ ਜਾ, ਮੈਂ
ਤੈਨੂੰ ਵੋਟਾਂ 'ਚ ਵੀ ਰੋਕਿਆ ਸੀ, ਇੱਕ ਵਾਰੀ ਦੇਖ ਲਈਂ, ਕੋਈ ਗੱਲ ਨਾ ਕਰਦੇ, ਕਿਤੇ ਹੋਰ ਨੌਕਰੀ ਤੋਂ ਕੱਢ ਦੇਣ ਤੈਨੂੰ।
ਨੌਕਰੀ ਤੋਂ ਤਾਂ ਤੂੰ ਕਢਾਏਂਗੀ ਕੜਮੀਏ, ਆਪ ਤਾਂ ਤੂੰ ਕਰਦੀ ਨਹੀਂ ਕੰਮ, ਡੱਕਾ ਨਹੀਂ ਤੋੜਦੀ, ਸਾਰਾ ਦਿਨ ਕੌਲੇ ਕੱਛਦੀ ਰਹਿਣੀ, ਇੱਧਰ ਬਾਗੀ, ਇੱਧਰ ਬਾਗੀ।
ਫੇਰ ਨਾ ਕਹਿ ਦੀਂ ਤੇਰੇ ਨਾਲੋਂ ਜ਼ਿਆਦਾ ਕੰਮ ਰੋਟੀਆਂ ਪਕਾ ਕੇ ਆਈ ਆਂ ਘਰੇ, ਤੇਰੇ ਵਾਂਗੂ ਆ ਮੈਂ
ਚੁਗਲਖੋਰ ਨਾ ਤੂੰ, ਚੁਗਲਖੋਰ। ਦੁਕਾਨਾਂ ਵਾਲੇ ਦੇ ਪੈਸੇ ਤੁਸੀਂ ਨਹੀਂ ਦਿੰਦੇ ਚੁਗਲੋ। ਦੁਕਾਨਾਂ ਵਾਲੇ ਗੇੜੇ ਮਾਰਦੇ ਨੇ, ਪੈਸੇ ਦਿੰਦੇ ਹੋ ਪਿੱਛੇ ਦੇ?
ਤੂੰ ਖਬਰੇ ਕਿਤੇ ਕਿਤੇ ਦੱਬੀ ਬੈਠਾ।
ਹਾਂ, ਮੈਂ ਕੀ ਦੱਬਿਆ, ਤੇਰਾ ਰੁਪਈਆ ਨਹੀਂ ਦੱਬਿਆ।
ਆਹੋ। ਹਾਂ। ਤਾਂ ਹੀ ਤਾਂ ਪਿੰਡ 'ਚ ਕਿਸੇ ਨੇ ਵੋਟ ਨਹੀਂ ਪਾਈ, ਹਾਰ ਕੇ ਬਹਿ ਗਿਆ। ਮੈਨੂੰ ਲੱਗਦਾ ਹੁਣ ਨੌਕਰੀ ਤੋਂ ਕੱਢਣਗੇ ਤੈਨੂੰ।
ਜਾਨੀ ਨਾ ਕਨਾ।
ਫੇਰ ਵੀ ਸੋਚ ਲੈ, ਕੱਢਣਗੇ ਤੈਨੂੰ।
ਖੜੀ ਹੋਈ। ਤੜਕੇ ਆ ਜਾਂਦੇ ਨੇ ਕੜਮੇ ਉਰੇ ਸਾਡੇ ਘਰੇ। ਛੁੱਟੀ ਵਾਲੇ ਦਿਨ ਵੀ ਪੰਗੀ ਐ।
ਆ ਬੈਠਿਆ ਬੰਤ ਮੰਜੀ ਡਾਹੀ।
ਸਾਰਾ ਦਿਨ ਵਿਹਲਿਆਂ ਦਾ ਕਿੱਥੇ ਲੰਘਦਾ, ਮੈਂ ਤਾਂ ਕੰਮ ਵਾਲਾ ਬੰਦਾ। ਹੋਰ ਭਾਈ ਕੁੜੀਏ ਤਕੜੀ ਐ?
ਮੈਂ ਤਾਂ ਭੁੱਲ ਹੀ ਗਈ ਕੀ ਕਹਿਣਾ ਸੀ, ਮੈਂ ਕੀ ਪੁੱਛਣਾ ਸੀਗਾ?
ਤੂੰ ਪੁੱਛਣਾ ਸੀਗਾ, ਹੋਰ ਬੰਤ ਕਿਵੇਂ ਆ, ਤੂੰ ਠੀਕ ਐ? ਮੈਂ ਕਿਹਾ ਤੂੰ ਹਾਂ ਠੀਕ ਆ, ਮੈਂ ਕਿਹਾ ਤੂੰ ਕਿੱਧਰ ਫਿਰਦੀ ਐ?
ਮੇਰਾ ਇਧਰੋਂ ਮੂੰਹ ਨਹੀਂ ਆਉਣਾ ਹੈਗਾ ਮੈਨੂੰ। ਫਿਰ ਮੈਨੂੰ ਲੱਗਦਾ ਬੰਤ ਬਾਈ ਉਹਨਾਂ ਨੂੰ ਤੇਰੇ ਕਰੈਕਟਰ ਬਾਰੇ ਨਹੀਂ ਪਤਾ ਵੀ ਤੇਰੀ ਪਿੰਡ 'ਚ ਬਣਦੀ ਨਹੀਂ ਕਿਸੇ ਨਾਲ, ਤੂੰ ਵੋਟਾਂ 'ਚ ਹਾਰ ਗਿਆ। ਮੈਨੂੰ ਲੱਗਦਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਕੱਢ ਦੇਣਗੇ ਉੱਥੋਂ।
ਉਹ ਬੇਈਮਾਨੇ, ਤੂੰ ਪਹਿਲਾਂ ਵੀ ਮੈਨੂੰ ਉਹ ਕਰਾਤਾ ਸੀਗਾ।
ਲੈ ਮੈਂ ਕੀ ਕਰਿਆ?
ਜਦੋਂ ਤੂੰ ਤਾਂ ਕੜਮੀ ਐ, ਦੇਖ, ਉਦੋਂ ਵੋਟਾਂ ਵੇਲੇ ਆਈ, ਉਦੋਂ ਮੈਂ ਹਾਰਿਆ। ਹੁਣ ਫੇਰ ਆ ਗਈ ਤੂੰ, ਹੁਣ ਫੇਰ ਮੈਨੂੰ ਕਢਾਏਂਗੀ ਨੌਕਰੀ ਤੋਂ।
<laughs>
ਹੱਸੀ ਜਾਂਦੀ ਆ।
ਇੱਕ ਮਿੰਟ, ਇੱਕ ਮਿੰਟ।
ਹੁਣ ਐਂ ਕਰ ਬੰਤ।
ਬੇਈਮਾਨ ਨੇ ਲੋਕ।
ਮੈਂ ਤਾਂ ਬੰਤ ਵੋਟ ਪਾਈ ਸੀ ਮੇਰੀ।
ਬਹਿ ਜਾ, ਬਹਿ ਜਾ, ਮੈਨੂੰ ਸਾਰ ਫੋਟੋ ਆਉਂਦੀ ਆ ਉੱਥੇ ਵੋਟਾਂ
ਦੇਖ, ਇੱਕ ਵੋਟ ਤੇਰੀ ਸੀ, ਇੱਕ ਜਿਹੜੀ ਤੂੰ ਪੈਸੇ ਦੇ ਕੇ ਪਵਾਈ, ਤੀਸਰੀ ਮੇਰੀ ਸੀ।
ਬਹਿ ਜਾ, ਉਹ ਤਾਂ
ਜਾਂ ਫਿਰ ਮੇਰੀ